ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਦਮਪੁਰਾ, ਇਹ ਪਿੰਡ ਸਲਾਬਤਪੁਰੇ ਦੇ ਬਿਲਕੁਲ ਨੇੜੇ ਹੈ, ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਹੈ। ਆਦਮਪੁਰੇ ਤੋਂ ਅਗਲੇ ਪਾਸੇ ਪਿੰਡ ਸੈਦੋਕੇ ਰਹਿ ਜਾਂਦਾ, ਉਹ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹਨਾਂ ਦੇ ਭਦੌੜ ਵੀ ਹੈ। ਬਾਕੀ ਜਿਹੜੇ ਪਿੰਡ ਆ ਆਸ-ਪਾਸ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ, ਵੀਡੀਓ ਦੇਖਦੇ ਹੋ, ਉਸ ਹਿਸਾਬ ਤੇ ਮੈਂ ਨਾਮ ਤੁਹਾਨੂੰ ਦੱਸਦੇ ਆ। ਅੱਜ ਜਿਹੜੇ ਵੀਰ ਕੋਲ ਵੀਡੀਓ ਬਣਾ ਰਹੇ ਆ, ਇਹ ਇੱਕ ਐਗਜ਼ਾਮਪਲ ਹੈ ਉਹਨਾਂ ਵਾਸਤੇ ਜਿਹੜੇ ਛੋਟੀ ਮੋਟੀ ਜਦੋਂ ਮੁਸ਼ਕਲ ਆਉਂਦੀ ਉਦੋਂ ਘਬਰਾ ਜਾਂਦੇ ਆ, ਖਾਸ ਕਰਕੇ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਜੇ ਆਪਾਂ ਦੇਖੀਏ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇਹ ਗਾਂ ਇਸ ਵੀਰ ਨੇ ਵਿਕਾਊ ਕੀਤੀ ਹੈ, ਪਰ ਨਾਲ ਆਪਾਂ ਗੱਲਾਂ ਬਾਤਾਂ ਉਸ ਟਾਈਮ ਦੀਆਂ ਵੀ ਕਰਾਂਗੇ ਵੀ ਜਦੋਂ ਬਹੁਤੇ ਵੀਰ ਇਸ ਕਿੱਤੇ ਨੂੰ ਛੱਡ ਗਏ ਸੀ, ਕਿਉਂਕਿ ਪਿੱਛੇ ਜੇ ਇੱਕ ਮੁਸ਼ਕਲ ਦੀ ਘੜੀ ਆਈ ਸੀ ਗਾਵਾਂ ਵਾਸਤੇ, ਉਸ ਸਮੇਂ ਦੌਰਾਨ ਇਸ ਬਾਈ ਦਾ ਵੀ ਨੁਕਸਾਨ ਕਾਫੀ ਹੋਇਆ, ਪਰ ਦੁਬਾਰਾ ਫੇਰ ਇਹਨੇ ਗਾਵਾਂ ਰੱਖੀਆਂ। ਕੁਛ ਕੁ ਨਾਗ ਇੱਥੇ ਦੇਖ ਲਓ, ਇੱਕ ਸ਼ੈੱਡ ਹੋਰ ਏਡਾ ਕੁ ਬਾਈ ਦਾ ਬਣਾਇਆ ਹੋਇਆ ਛੋਟਾ ਜਿਹਾ ਸੈਟਅਪ, ਉਹਦੇ 'ਚ ਵੀ ਕੁਛ ਗਾਵਾਂ ਹੈਗੀਆਂ। ਸੋ ਆਓ ਡਿਟੇਲ ਆਪਾਂ ਉਸ ਗਾਂ ਬਾਰੇ ਪੁੱਛੀਏ, ਗੱਲਾਂ ਬਾਤਾਂ ਬਾਈ ਨਾਲ ਵੀ ਕਰਾਂਗੇ ਆਪਾਂ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਜਿਹਨੂੰ ਇਹ ਗਾਂ ਚੰਗੀ ਲੱਗੀ ਉਹ ਵੀਰ ਤਸੱਲੀ ਕਰ ਸਕਦਾ ਹੈ। ਪਸ਼ੂ ਦੇਖਣਾ ਪਰਖਣਾ ਤੁਹਾਡਾ ਕੰਮ ਹੈ। ਸੋ ਆਓ ਪਹਿਲਾਂ ਆਪਾਂ ਕੁਛ ਗੱਲਾਂ ਬਾਤਾਂ ਵੈਸੇ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ।
ਆਪਾਂ ਕੁਲਵਿੰਦਰ ਬਾਈ ਮੇਰੇ ਖਿਆਲ ਚ ਧਨੌਲੇ ਵਾਲੇ ਪਹਿਲੇ ਮੇਲੇ ਤੇ ਮਿਲੇ ਸੀ, ਹਨਾ?
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ।
ਅੱਛਾ, ਕੀ ਦਿੱਕਤ ਆ ਗਈ ਸੀ ਗਾਵਾਂ ਨੂੰ ਪਹਿਲਾਂ ਜਿਹੜੀਆਂ ਰੱਖੀਆਂ ਸੀ ਘਰੇ?
ਦਿੱਕਤ ਜੀ ਬਾਈ ਜੀ ਆਪਣੀ ਲੰਪੀ ਸਕਿਨ ਬਿਮਾਰੀ ਆਈ ਸੀਗੀ, ਉਹਦੇ ਵਿੱਚ ਆਪਣੀਆਂ ਸਾਰੀਆਂ ਗਾਈਆਂ ਗੁਜ਼ਰ ਗਈਆਂ ਸੀਗੀਆਂ ਜੀ। ਮਤਲਬ ਇੱਕ ਹੀ ਆਪਣੇ ਕੋਲ ਜੋ ਵੱਡੀ ਗਾਂ ਦਿੰਦੀ ਹੈ ਜੀ 40-45 ਕਿਲੋ ਵਾਲੀ ਜੀ, ਉਹੀ ਬਚੀ ਸੀਗੀ ਜੀ।
ਅੱਛਾ
ਉਸੇ ਨੇ ਆਪਣਾ ਜੀ ਮਾਲਕ ਦੀ ਕਿਰਪਾ ਨਾਲ ਵਧੀਆ ਹੌਲੀ ਹੌਲੀ ਚੱਲੀ ਗਿਆ ਜੀ।
ਅੱਛਾ ਅੱਛਾ, ਉਦੋਂ ਇਹ 2021-22 ਦੀ ਗੱਲ ਹੈ, 2 ਸਾਲ ਹੋਏ ਆ ਇਸ ਗੱਲ ਨੂੰ, ਹਨਾ?
ਹਾਂਜੀ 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 ਹਾਂਜੀ
ਅੱਜ ਫੇਰ ਗਾਵਾਂ ਕਾਫੀ ਹੈ, ਫਿਰ ਇਹ ਗਾਵਾਂ ਦੁਬਾਰਾ ਖਰੀਦੀਆਂ?
ਹਾਂਜੀ, ਦੁਬਾਰਾ ਖਰੀਦੀਆਂ ਮਤਲਬ ਜੀ ਵਧੀਆ ਮਤਲਬ ਸੋਚ ਨਾਲ ਜੀ, ਕੰਮ ਧੰਦਾ ਕਰਕੇ ਜੀ, ਮਤਲਬ ਸਪਰੇਅ ਵਗੈਰਾ ਕਰਦੇ ਰਹੇ ਢੋਲਿਆਂ ਨਾਲ ਜੀ।
ਅੱਛਾ,
ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਿਆ, ਪਰ ਫੇਰ ਵੀ ਮਾਲਕ ਨੇ ਚਾਹਿਆ ਤਾਂ ਦੁਬਾਰੇ ਆਪਣੇ ਘਰੇ ਫੇਰ ਖੜਾਤੀਆਂ ਜੀ।
ਗਾਵਾਂ ਫੇਰ ਖੜੀਆਂ।
ਹਾਂਜੀ ਹਾਂਜੀ ਹਾਂਜੀ
ਅੱਛਾ, ਇੱਕ ਹੋਰ ਗੱਲ ਦੱਸਦੀ ਵੀ ਇਹ ਗਾਵਾਂ ਜਿਹੜੀਆਂ ਖਰੀਦੀਆਂ ਫਿਰ ਕੋਈ ਲੋਨ ਵਗੈਰਾ ਵੀ ਲੈਣਾ ਪਿਆ?
ਹਾਂਜੀ, ਲੋਨ ਕੀ ਕਰਾਇਆ ਜੀ ਆਪਾਂ ਜੀ।
ਨਾਲ ਲੋਨ ਵੀ ਕਰਾ ਲਿਆ।
ਹਾਂਜੀ ਹਾਂਜੀ
ਅੱਛਾ, ਚਲੋ ਗਾਵਾਂ ਖਰੀਦਣ ਵਾਸਤੇ ਆਪਾਂ ਲੋਨ ਕਰਾ ਲਿਆ।
ਹਾਂਜੀ।
ਵੈਸੇ ਪੱਠਾ ਨੀਰਾ ਫਿਰ ਬਾਈ ਆਪਦੀ ਜ਼ਮੀਨ ਜਾਇਦਾਦ ਹੈ ਕੁਛ ਥੋੜੀ ਬਹੁਤ?
ਨਹੀਂ ਨਹੀਂ, ਜ਼ਮੀਨ ਜਾਇਦਾਦ ਕੋਈ ਨਹੀਂ ਆਪਣੇ ਕੋਲ, ਆਹ ਆਪਣਾ ਘਰ ਦਾ ਆਪਣਾ ਘਰ ਆ ਜੀ। ਇਹ ਵੀ ਜ਼ਮੀਨ ਆਪਾਂ ਬਾਅਦ ਚ ਲਈ ਸੀ ਬਹੁਤ ਟਾਈਮ ਪਹਿਲਾਂ ਜੀ, ਤੇ ਸਾਰਾ ਕੁਝ ਆਪਣਾ ਲੈ ਤੂੜੀ ਤੋਂ ਲੈ ਕੇ ਹਰੇ ਤੋਂ ਫੀਡ ਤੱਕਰ ਜੀ ਸਾਰਾ ਮੁੱਲ ਦਾ ਹੀ ਹੈ ਜੀ।
ਅੱਛਾ, ਮੁੱਲ ਦਾ ਹੀ ਚੱਲਦਾ। ਅੱਛਾ, ਜਦੋਂ ਔਖਾ ਟਾਈਮ ਆਇਆ, ਜਿਵੇਂ ਗਾਵਾਂ ਨੁਕਸਾਨੀਆਂ ਗਈਆਂ, ਦੁਬਾਰਾ ਫੇਰ ਹਿੰਮਤ ਕਰ ਲਈ, ਉਹਦੇ ਨਾਲ ਮਤਲਬ ਹੌਸਲਾ ਜਿਹਾ ਨਹੀਂ ਛੱਡਿਆ ਆਪਾਂ ਵੀ ਨੁਕਸਾਨ ਹੋ ਗਿਆ ਜਾਂ ਕੁਛ?
ਹਾਂਜੀ। ਨਹੀਂ, ਹੌਸਲਾ ਨਹੀਂ ਛੱਡਿਆ ਜੀ।
ਠੀਕ ਹੈ।
ਮਤਲਬ ਆਪਣੇ ਬਾਈ ਜੀ ਇੱਕ ਆਪਣੇ ਫਾਰਮਰ ਮੁੰਡਾ ਬਲਜਿੰਦਰ ਸਿੰਘ, ਮਤਲਬ ਮੈਂ ਤਾਂ ਹੌਸਲਾ ਛੱਡ ਗਿਆ ਸੀਗਾ ਜੀ।
ਹਾਂ, ਅੱਛਾ ਅੱਛਾ,
ਉਹ ਆਪਣੇ ਕੋਲ ਆਏ, ਉਹ ਕਹਿੰਦੇ ਯਾਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨ ਕਰਕੇ ਫੇਰ ਹੀ ਖੜੇ ਹੋਏ ਹੋਣਾ ਪੈਂਦਾ ਦੁਬਾਰੇ, ਵੀ ਜੇ ਤੁਸੀਂ ਖੜੇ ਹੋਣਾ ਚਾਹੁੰਦੇ ਆ ਤਾਂ ਇੱਕ ਵਾਰੀ ਕੋਸ਼ਿਸ਼ ਕਰਕੇ ਦੇਖ।
ਸਹੀ ਹੈ। ਠੀਕ ਹੈ,
ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਜੀ, ਕੋਸ਼ਿਸ਼ ਕਰਦੇ ਆ। ਫਿਰ ਕੋਸ਼ਿਸ਼ ਕਰਦੇ ਕਰਦੇ ਉਹਨਾਂ ਦੇ ਹੌਸਲੇ ਨਾਲ ਜੀ ਆਪਾਂ ਮਾਲਕ ਦੀ ਕਿਰਪਾ ਨਾਲ ਇੱਥੋਂ ਤੱਕ ਆਏ ਆ ਜੀ।
ਠੀਕ ਹੈ। ਅੱਛਾ, ਇਹ ਸਾਰਾ ਜਿਹੜਾ ਘਰ ਪਰਿਵਾਰ ਦਾ ਖਰਚਾ ਚੱਲਦਾ ਉਹ ਗਾਵਾਂ ਦੇ ਸਿਰ ਤੇ ਚੱਲਦਾ?
ਹਾਂਜੀ, ਗਾਈਆਂ ਦੇ ਸਿਰ ਤੇ ਚੱਲਦਾ ਜੀ ਆਪਣਾ।
ਅੱਛਾ, ਮੈਂ ਇਹ ਗੱਲਾਂ ਨਾ ਜਿਹੜੀਆਂ ਕੀਤੀਆਂ, ਇਹ ਤਾਂ ਕੀਤੀਆਂ ਵੀ ਕਈ ਬੰਦੇ ਜਿਨ੍ਹਾਂ ਕੋਲ ਗੁੰਜਾਇਸ਼ ਵੀ ਹੁੰਦੀ ਆ ਫਿਰ ਵੀ ਡਰੀ ਜੇ ਜਾਂਦੇ, ਦਿਲ ਜਿਹਾ ਛੱਡੀ ਜਾਂਦੇ, ਪਤਾ ਨਹੀਂ ਕੀ ਬਣੂਗਾ ਪਸ਼ੂ ਰੱਖ ਲਏ ਤਾਂ। ਠੀਕ ਹੈ, ਇਸ ਕਿੱਤੇ ਦੇ ਵਿੱਚੋਂ ਤੈਨੂੰ ਆਮਦਨ ਠੀਕ ਲੱਗਦੀ ਹੈ?
ਨਹੀਂ ਨਹੀਂ, ਬਹੁਤ ਵਧੀਆ ਜੀ। ਘਰ ਦੇ ਖਰਚੇ ਜੀ, ਬੱਚਿਆਂ ਦੇ ਪੜ੍ਹਾਈ ਦੇ ਖਰਚੇ ਜੀ, A to Z ਸਾਰੇ ਖਰਚੇ ਆਪਣੇ ਇੱਥੋਂ ਆ ਜੀ, ਤੁਹਾਨੂੰ ਸਾਹਮਣੇ ਦੀਂਦੇ ਹੀ ਆ ਜਿਹੜਾ ਕੁਛ ਹੈਗਾ ਜੀ।
ਠੀਕ ਹੈ, ਮੇਨ ਮਤਲਬ ਕਿੱਤਾ ਇਹ ਤੇ ਫਿਰ ਸਾਰਾ ਦਿਨ ਗਾਵਾਂ ਵਾਲੇ ਪਾਸੇ ਹੀ ਰਹਿੰਦੇ ਹੋਵੋਗੇ।
ਹਾਂਜੀ ਹਾਂਜੀ, ਗਾਵਾਂ ਵਾਲੇ ਪਾਸੇ ਰਹੀਦਾ ਜੀ ਫਿਰ ਜੀ ਸਾਰਾ।
ਠੀਕ ਹੈ, ਅੱਜ ਇੱਕ ਗਾਂ ਆਪਾਂ ਵੇਚਣ ਲੱਗੇ ਆ ਕੁਲਵਿੰਦਰ ਬਾਈ, ਇਹ ਕਿੰਨਵਾਂ ਸੂਆ ਸੂਊਗੀ?
ਹਾਂਜੀ, ਇਹ ਆਪਣਾ ਜੀ ਤੀਜਾ ਸੂਆ ਮੰਨ ਕੇ ਚੱਲੋ ਜੀ, ਵੀ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਇਹਨੇ ਸੂਣਾ।
ਹਾਂਜੀ, ਦਿਨ ਇਹ ਜੀ ਆਪਣੇ 20 ਤਰੀਕ ਨੂੰ ਦਿਨ ਪੂਰੇ ਆ ਜੀ ਇਹਦੇ ਜੀ ਅੱਜ।
ਦਿਨ ਹੁਣ ਕਿੰਨੇ ਲਊਗੀ? 20 ਨੂੰ, ਅੱਜ 11 ਤਰੀਕ ਹੈ, 9 ਦਿਨ ਪਏ ਆ।
ਹਾਂਜੀ ਹਾਂਜੀ, ਦੁੱਧ ਦਾ ਜੀ ਆਪਾਂ 32-33 ਕਿਲੋ ਆਰਾਮਦਾਰੀ ਨਾਲ ਚੋਇਆ ਜੀ ਆਪਣਾ ਜੀ।
ਅੱਛਾ, ਦੁੱਧ ਦਾ ਕੀ ਰਿਕਾਰਡ ਹੈ ਇਹਦਾ? 32-33 ਕਿਲੋ ਦੁੱਧ ਇਹਦਾ ਚੋਇਆ।
ਹਾਂਜੀ ਹਾਂਜੀ,
ਹਰਾ ਪੱਠਾ ਤੇ ਚਾਰ ਪਾਉਣਾ ਤੂੰ ਜਾਂ ਚਾਰ ਨਹੀਂ ਪਾਉਂਦਾ, ਹਰਾ ਪੱਠਾ ਤੇ ਤੂੜੀ ਚੱਲਦੀ ਹੈ?
ਨਹੀਂ ਜੀ, ਚਾਰ ਤੇ ਆਪਣਾ ਸਾਈਲੇਜ ਤੇ ਆਪਣੀ ਤੂੜੀ ਚੱਲਦੀ ਹੈ ਜੀ, ਮੁੱਲ ਲੈ ਆਈਦਾ ਜੀ।
ਸਾਈਲੇਜ ਮੁੱਲ ਲੈ ਲਈ।
ਹਾਂਜੀ ਹਾਂਜੀ,
ਕੀ ਡਿਮਾਂਡ ਕਰਦੇ ਹੋ ਕੁਲਵਿੰਦਰ ਬਾਈ ਇਹਦੀ, ਕਿੰਨੇ ਦੀ ਦੇ ਦਿਆਂਗਾ?
ਜ਼ਮੀਨ ਡਿਮਾਂਡ ਤਾਂ ਜੀ ਆਪਾਂ 1.35 ਹੈ ਜੀ।
1,35,000।
ਹਾਂਜੀ ਹਾਂਜੀ, ਤੋਰ ਲੈਨੇ।
ਤੋਰ ਗਏ ਇਹਨੂੰ ਆਪਾਂ ਦੋਸਤੋ, ਤੋਰਾਂਗੇ ਅਸੀਂ ਅਲੱਗ ਜਗ੍ਹਾ ਤੇ, ਕਿਉਂਕਿ ਜਗ੍ਹਾ ਬਾਈ ਬਣਾ ਰਿਹਾ।
ਹਾਂਜੀ
ਇਹ ਤੁਸੀਂ ਗਾਵਾਂ ਦੇਖ ਲਓ, ਮੈਂ ਜਿਹੜੀਆਂ ਬਾਹਲੀਆਂ ਗੱਲਾਂ ਕੀਤੀਆਂ ਨਾ ਬਾਈ ਨਾਲ, ਕਿਉਂਕਿ ਧਨੌਲੇ ਮੇਲੇ ਤੇ ਬਾਈ ਮੈਨੂੰ ਪਹਿਲੇ ਮੇਲੇ ਤੇ ਮਿਲਿਆ ਸੀ, ਵੀਰ ਨੇ ਦੱਸਿਆ ਵੀ ਗਾਵਾਂ ਮੇਰੀਆਂ ਜਿਹੜੀਆਂ ਉਹ ਸਾਰੀਆਂ ਹੀ ਨੁਕਸਾਨੀਆਂ ਗਈਆਂ, ਪਰ ਹਿੰਮਤ ਨਹੀਂ ਛੱਡੀ। ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਆ, ਨਾ ਤਾਂ ਆਪਦੀ ਕੋਈ ਪਿਓ ਦਾਦੇ ਵੱਲੋਂ ਆਈ ਵੀ ਜ਼ਮੀਨ ਜਾਇਦਾਦ ਆ ਵੀ ਜਿਹਦੇ ਸਿਰ ਤੇ ਬਾਈ ਗਾਵਾਂ ਸੰਭਾਲਦਾ, ਪਰ ਹਿੰਮਤ ਤੇ ਹੌਸਲਾ ਦੇਖੋ ਇਸ ਵੀਰ ਦਾ। ਹਾਲਾਂਕਿ ਨਾਲ ਥੋੜਾ ਬਹੁਤ ਲੋਨ ਵੀ ਲੈਣਾ ਪਿਆ, ਪਰ ਦੁਬਾਰਾ ਫੇਰ ਗਾਵਾਂ ਰੱਖ ਲਈਆਂ, ਕਿਉਂਕਿ ਬਾਈ ਨੂੰ ਪਤਾ ਵੀ ਜਿਹੜਾ ਗਾਵਾਂ ਦੇ ਵਿੱਚੋਂ ਜੇ ਸ਼ੌਂਕ ਨਾਲ ਸਾਂਭਦੇ ਹੋ, ਚੰਗੀ ਰੀਝ ਨਾਲ ਪਾਲਦੇ ਹੋ, ਤੇ ਇਹਨਾਂ ਚੋਂ ਆਮਦਨ ਜ਼ਰੂਰ ਹੁੰਦੀ ਹੈ। ਤੇ ਫੇਰ ਫਾਰਮ ਬਾਈ ਬਣਾ ਰਿਹਾ ਆਪਦਾ ਉਸੇ ਮਿਹਨਤ ਮਜ਼ਦੂਰੀ ਦੇ ਨਾਲ, ਤੇ ਇਸੇ ਸ਼ੌਂਕ ਦੇ ਜ਼ਰੀਏ ਬਾਈ ਨੇ ਗਾਵਾਂ ਫੇਰ ਰੱਖ ਲਈਆਂ। ਇਹ ਜਗ੍ਹਾ ਮਿਸਤਰੀ ਲਾਉਣਾ ਬਾਈ ਨੇ, ਸ਼ੈੱਡ ਉੱਤੇ ਪਾ ਲਿਆ, ਇਸੇ ਕਰਕੇ ਗਾਂ ਵੇਚਣੀ ਹੈ। ਇਹ ਜਗ੍ਹਾ ਜਿਹੜੀ ਹੈ ਬਾਈ ਉੱਚੀ ਕਰ ਲੂਗਾ ਤੇ ਇੱਥੇ ਫਰਸ਼ ਲੱਗ ਜਾਣੀ ਹੈ। ਇਹ ਬਾਈ ਫਿਰ ਇੱਥੇ ਇਹ ਪ੍ਰਬੰਧ ਚੰਗਾ ਕਰਨ ਵਾਸਤੇ ਫਿਰ ਹੁਣ ਗਾਂ ਵੇਚਣੀ ਪੈ ਰਹੀ ਹੈ।
ਹਾਂਜੀ ਹਾਂਜੀ, ਆਪਾਂ ਵਧੀਆ ਪ੍ਰਬੰਧ ਕਰਕੇ ਬੱਚੀਆਂ ਵੀ ਵੇਚਣੀਆਂ ਜੀ ਦੋ ਤੇ ਇੱਕ ਤੋਕੜ ਗੱਭਣ ਗਾਂ ਜੀ ਇੱਕ।
ਅੱਛਾ, ਵੱਛੀਆਂ ਦੋ ਕਿਹੜੀਆਂ ਹੁਣ ਇਸ ਟਾਈਮ ਹੈ ਇੱਥੇ?
ਇੱਕ ਤਾਂ ਆ ਰਹੀ ਜੀ ਛੋਟੀਆਂ ਬੱਚੀਆਂ ਮੂਹਰੇ ਗਾਂਆਂ ਸੂਣ ਵਾਲੀਆਂ ਜੀ, ਫਿਰ ਦੋ ਉਹਨਾਂ ਦੀਆਂ ਬੱਚੀਆਂ ਵੀ ਹੋ ਜਾਣੀ, ਪਾਲੀਆਂ ਨਹੀਂ ਜਾਣੀ ਜੀ।
ਅੱਛਾ, ਇੱਕ ਤਾਂ ਉਹ ਜਿਹੜੀ ਪਰਾਂ ਖੜੀ ਛੋਟੀ ਵੱਛੀ, ਇਹ ਸਨੋਮੈਨ ਦੀ ਹੈ, ਉਮਰ ਕਿੰਨੀ ਹੋਊਗੀ ਜੀ?
ਹਾਂਜੀ, ਇਹ ਸਨੋਮੈਨ ਦੀ ਹੈ ਜੀ ਇਹ। ਹਾਂਜੀ, ਇਹਦੀ ਉਮਰ ਹੋਊਗੀ 4 ਕੁ ਮਹੀਨੇ ਹੋਊਗੀ ਜੀ।
ਅੱਛਾ, ਇਹ ਹੁਣ ਦੇ ਦਿਆਂਗੇ ਆਪਾਂ। ਇਹ ਕੀ ਭਾਅ ਚ ਦੇ ਦੇਂਗੇ ਬਾਈ?
ਹਾਂਜੀ, ਇਹ ਵੀ ਦੇ ਦਾਂਗੇ। ਇਹ ਭਾਅ ਜੀ, ਭਾਅ ਜਿੰਨਾ ਮਰਜ਼ੀ ਕਰਾ ਲਓ, ਜੋੜੇ ਦਾ 15,000 ਦੀ ਬਸ ਦੇ ਦਿਆਂਗੇ ਜੀ। ਆਪਣਾ ਖਰਚੇ ਖਾਂਦੀਆਂ ਜੀ, ਆਪਾਂ ਨੂੰ ਆਏ ਨਹੀਂ ਕਿ ਵੀ ਕੋਈ ਪਾਲਣ ਵਾਲਾ ਬੰਦਾ ਲੈ ਜੇ ਜੀ।
ਠੀਕ ਹੈ, ਠੀਕ ਹੈ। ਅੱਛਾ, ਇਹ ਵੱਛੀ ਦੀ ਉਮਰ ਕਿੰਨੀ ਕੁ ਹੈ ਤੇ ਇਹ ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ ਹੈਗੀ ਆਪਣੀ ਆਪਣਾ ਡੈਨਮਾਰਕ ਦੀ ਹੈ ਜੀ ਇਹ।
ਡੈਨਮਾਰਕ ਦੇ ਕਿਸੇ ਬੁੱਲ ਦੀ।
ਹਾਂਜੀ,
ਅੱਛਾ, ਗਾਂ ਦਾ ਮੈਂ ਪੁੱਛਣਾ ਭੁੱਲ ਗਿਆ, ਇਹ ਕਿਹੜੇ ਸੀਮਨ ਤੋਂ ਗੱਭਣ ਹੈ?
ਇਹ ਸੀਮਨ ਦਾ ਨਹੀਂ ਜੀ ਆਪਾਂ ਨੂੰ ਪਤਾ ਜੀ।
ਇਹਦਾ ਨਹੀਂ ਧਿਆਨ।
ਹਾਂਜੀ, ਮੈਂ ਇਹ ਸੱਜਰ ਸੂਈ ਸੂਣ ਵਾਲੀ ਲਿਆਂਦੀ ਸੀਗੀ ਜੀ ਇਹ।
ਅੱਛਾ, ਠੀਕ ਹੈ, ਓਕੇ।
ਹਾਂਜੀ,
ਬਾਕੀ ਜਿਹੜੀਆਂ ਗਾਵਾਂ ਦੋਸਤੋ ਬਾਈ ਦੀਆਂ ਆਪਾਂ ਗੱਲ ਕੀਤੀ ਸੀ, ਉਹ ਇਸ ਸਾਈਡ ਦੇ ਉੱਤੇ।
ਹੱਕ ਹੀ ਮੜੀ
ਇਹ ਨਗ ਜਿਹੜੇ ਹੋਰ ਘਰੇ ਬਾਈ ਦੇ ਰੱਖੇ ਹੋਏ ਆ, ਉਹ ਵੀ ਤੁਸੀਂ ਇੱਕ ਵਾਰ ਦੇਖ ਲਓ।
ਹੌਲੀ ਹੌਲੀ ਹੱਕ ਦੇ ਉਧਰ ਮਗਰ ਦੀ ਜਾ ਕੇ ਬਾਈ।
ਸੋ ਦੋਸਤੋ, ਤੀਜਾ ਸੂਆ ਗਾਂ ਨੇ ਸੂਣਾ ਹੈ, 1,35,000 ਰੇਟ ਹੈ। ਹੱਥੀਂ ਚੁਆਈ ਵਾਲੇ ਥਣ, ਸੋਹਣਾ ਦੁੱਧ ਬਾਈ ਨੇ ਚੋਇਆ ਇਹਦਾ ਪਿਛਲੇ ਸੂਏ ਦੇ ਵਿੱਚ। ਸੋ ਤੁਸੀਂ ਇਹਦਾ ਸਟਰਕਚਰ ਦੇਖ ਲਓ, ਥਣਾਂ 'ਚ ਬਿੱਥੀ ਫੁੱਲ ਹੈ, ਹਵਾਨਾ ਅੱਗੋਂ ਵੀ ਚੰਗਾ, ਪਿਛਾਂਹ ਨੂੰ ਵੀ ਹਵਾਨਾ ਚੰਗਾ। ਕੁਲਵਿੰਦਰ ਬਾਈ ਹੋਰ ਥੋੜਾ ਖਿੱਚੋ ਪਰਾਂ ਨੂੰ। ਸੋ ਥੋੜੀ ਹੋਰ ਤੋਰ ਕੇ ਦੇਖਦੇ ਹਾਂ ਦੋਸਤੋ, ਜੇ ਇਹ ਤੁਰ ਪਈ ਤਾਂ ਤੁਸੀਂ ਇਹਦਾ ਹਵਾਨਾ ਦੇਖ ਲਓ, ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਇੱਕ ਤੋਕੜ ਗੱਭਣ ਗਾਂ ਵੀ ਬਾਈ ਨੇ ਵੇਚਣੀ, ਉਹ ਵੀ ਤੁਹਾਨੂੰ ਜ਼ਰੂਰ ਦਿਖਾ ਦਿਆਂਗੇ। ਮੋੜ ਲਾ ਬਾਈ। ਸੋ ਇਹ ਤੁਸੀਂ ਗਾਂ ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਸੰਪਰਕ ਬਾਈ ਨਾਲ ਬਣਾ ਸਕਦੇ ਹੋ। ਚੰਗਾ ਥਣ ਹਵਾਨਾ ਦੋਸਤੋ ਗਾਂ ਦਾ ਦਿਸਦਾ। ਲੈ ਆ ਬਾਈ, ਬੰਨ ਦੇ ਬਸ, ਲੈ ਜਾ।
ਆ ਜਾ ਪੁੱਤ, ਹੱਕ ਦੇ ਉਧਰ ਨੂੰ ਆ ਫੇਰ ਕਰ ਲੈਣੇ।
ਕੁਲਵਿੰਦਰ ਬਾਈ, ਇਸ ਗਾਂ ਦੀ ਕੀ ਡਿਟੇਲ ਹੈ, ਕਿੰਨੇ ਚਿਰ ਦੀ ਗੱਭਣ ਹੈ ਇਹ?
ਇਹ ਤੀਜਾ ਮਹੀਨਾ ਲੱਗਿਆ ਬਈ ਇਹਨੂੰ ਜੀ।
ਚੈੱਕ ਪਾਸ ਹੋ ਗਈ?
ਹਾਂਜੀ, ਚੈੱਕ ਪਾਸ ਆ ਜੀ।
ਜਿਹਨੇ ਲਿਜਾਣੀ ਹੈ ਉਹ ਕਰਵਾ ਸਕਦਾ ਚੈੱਕ?
ਹਾਂਜੀ ਹਾਂਜੀ, ਆਪ ਦਾ ਡਾਕਟਰ ਲਿਆ ਕੇ ਕਰਵਾ ਸਕਦਾ ਜੀ।
ਦੁੱਧ ਕਿੰਨਾ ਇਸ ਟਾਈਮ ਦੇ ਰਹੀ ਹੈ?
ਇਹਦੇ ਥੱਲੇ ਹੋਊਗਾ ਜੀ, ਹੋਊਗਾ ਤਾਂ 15 ਕਿਲੋ, ਆਪਾਂ 13-14 ਕਿਲੋ ਕਹਾਂਗੇ ਜੀ।
ਠੀਕ ਹੈ, 13-14 ਕਿਲੋ ਮੌਕੇ ਤੇ ਹੁਣ ਝੋਲੇ ਬੰਦ।
ਹਾਂਜੀ ਹਾਂਜੀ ਹਾਂਜੀ, ਇਹਦਾ 50,000 ਜੀ।
ਕੀ ਰੇਟ ਰੱਖਦੇ ਹੋ ਇਹਦਾ? 50,000।
ਹਾਂਜੀ ਹਾਂਜੀ।
ਤੋਰ ਦੇ ਬਾਈ। ਸੋ ਦੋਸਤੋ, ਤੀਜਾ ਮਹੀਨਾ ਲੱਗਾ, ਮਤਲਬ ਤੁਸੀਂ ਇਹ ਮੰਨ ਲਓ ਵੀ 60 ਦਿਨਾਂ ਦੀ ਗੱਭਣ ਹੈ। ਚੈੱਕ ਪਾਸ ਆਪਦਾ ਡਾਕਟਰ ਵੀਰ ਲਿਆ ਕੇ ਕਰਾ ਲਿਓ। 13-14 ਕਿਲੋ ਦੁੱਧ ਦੇ ਰਹੀ ਹੈ, 50,000 ਇਹਦਾ ਰੇਟ ਆ। ਲਿਆ ਬਾਈ ਵਾਪਸ। ਸੋ ਇਹ ਤੋਕੜ ਗੱਭਣ ਗਾਂ, ਮਤਲਬ ਇਹ ਨਗ ਕੁਸਕ ਬਾਈ ਨੇ ਵੇਚਣੇ ਆ। ਸਿਆਲ ਆ ਗਿਆ ਮੂਹਰੇ ਦੋਸਤੋ, ਇਹਦੇ ਕਰਕੇ ਜਗ੍ਹਾ ਬਾਈ ਨੇ ਤਿਆਰ ਕਰਨੀ ਹੈ। ਇੱਕ ਬੇਨਤੀ ਹੈ ਵੀ ਜਿਹਨੇ ਗਾਂ ਖਰੀਦਣੀ ਹੈ, ਚਲੋ ਪੈਸੇ ਤੁਸੀਂ ਜੇ ਪਸੰਦ ਹੋਵੇ ਚੀਜ਼ ਤਾਂ ਲਾਉਣੇ ਆ, ਪਰ ਸੌਦਾ ਉਹੀ ਵੀਰ ਕਰਿਓ ਜਿਹਨੇ ਖਰੀਦਣੀ ਹੈ। ਕਈ ਵਾਰ ਕੀ ਹੁੰਦਾ ਵੀ ਸੌਦਾ ਕਰਕੇ ਫਿਰ ਆਉਂਦੇ ਨਹੀਂਗੇ, ਬਹੁਤੇ ਥਾਵਾਂ ਤੇ ਚੱਲ ਜਾਂਦਾ। ਚਲੋ ਜੇ ਕੋਈ ਵੀਰ ਗੁੰਜਾਇਸ਼ ਵਾਲਾ ਤਾਂ ਉਹ ਝੱਲ ਵੀ ਲਊਗਾ, ਪਰ ਇਹ ਬਾਈ ਨੇ ਸਿਆਲ ਆ ਗਏ, ਇਹ ਤੋਂ ਬਾਅਦ ਚ ਇਹਨਾਂ ਤੋਂ ਇੱਥੇ ਸਿਸਟਮ ਬਣਾਉਣਾ ਹੈ, ਸ਼ੈੱਡ ਇਹਨਾਂ ਦਾ ਤਿਆਰ ਕਰਨਾ, ਦੂਜੇ ਪਸ਼ੂ ਜਿਹੜੇ ਉਹ ਠੰਡ ਜਿਹੜੀ ਉਹ ਨਾ ਮੰਨਣ, ਉਹਦੇ ਕਰਕੇ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।